ਲੋਕ ਸਭਾ ਚੋਣਾਂ ਲਈ ਅਕਾਲੀ ਦਲ ਨੇ 7 ਉਮੀਦਵਾਰਾਂ ਦੀ ਪਹਿਲੀ ਲਿਸਟ ਕੀਤੀ ਜਾਰੀ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਦਿੱਤੀ ਟਿਕਟ। ਗੁਰਦਾਸਪੁਰ ਤੋਂ ਡਾਕਟਰ ਦਲਜੀਤ ਚੀਮਾ ਨੂੰ ਚੋਣ ਮੈਦਾਨ 'ਚ ਉਤਾਰਿਆ। ਪਟਿਆਲਾ ਤੋਂ NK Sharma ਤੇ ਖੇਡਿਆ ਦਾਅ। ਅਨੰਦਪੁਰ ਸਾਹਿਬ ਤੋਂ ਅਕਾਲੀ ਦਲ ਨੇ ਮੁੜ ਪ੍ਰੋਫੈਸਰ prem singh chandumajra ਤੇ ਜਿਤਾਇਆ ਸਿੰਘ ਤੇ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਨੂੰ ਬਣਾਇਆ ਉਮੀਦਵਾਰ। ਕਾਂਗਰਸ ਕੇਂਦਰੀ ਚੋਣ ਕਮੇਟੀ ਦੀ ਮੀਟਿੰਗ 'ਚ ਪੰਜਾਬ ਦੇ ਉਮੀਦਵਾਰਾਂ ਤੇ ਹੋਈ ਚਰਚਾ। 7 ਤੋਂ 8 ਉਮੀਦਵਾਰਾਂ ਦੇ ਨਾਮਾਂ ਤੀਜਾ ਦੂਜੇ ਦਿਨ ਅਸਮ 'ਚ ਕੀਤਾ ਚੋਣ ਪ੍ਰਚਾਰ। ਰੋਡ ਸ਼ੋਅ ਕਰਕੇ ਦਿਖਾਈ ਸਿਆਸੀ ਤਾਕਤ। ਪਾਰਟੀ ਉਮੀਦਵਾਰਾਂ ਲਈ ਜਤਾਇਆ ਸਮਰਥਨ। 2 ਸੀਟਾਂ ਤੇ ਹੀ ਚੋਣ ਲੜ ਰਹੀ ਆ। ਅੰਮ੍ਰਿਤਸਰ 'ਚ ਤਰਨਜੀਤ ਸੰਧੂ ਦਾ ਕਿਸਾਨਾਂ ਵੱਲੋਂ ਸਵਾਗਤ। ਸਰਹੱਦੀ ਇਲਾਕੇ ਦੇ ਕਿਸਾਨਾਂ ਨੂੰ ਮਿਲਣ ਪਹੁੰਚੇ ਸਨ ਸੰਧੂ। ਕਿਸਾਨਾਂ ਵੱਲੋਂ ਕੀਤੀ ਗਈ ਫੁੱਲਾਂ ਦੀ ਵਰਖਾ। ਵਿਸਾਖੀ ਮੌਕੇ ਗੁਰੂ ਘਰਾਂ 'ਚ ਨਤਮਸਤਕ ਹੋਏ ਸਿਆਸਤਦਾਨ। ਅਸਮ ਦੇ ਗੁਰੂ ਘਰ 'ਚ ਮੁੱਖ ਮੰਤਰੀ ਮਾਨ ਨੇ ਟੇਕਿਆ ਮੱਥਾ। ਤਖਤ ਸ੍ਰੀ ਦਮਦਮਾ ਸਾਹਿਬ 'ਚ ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ ਹੋਏ ਨਤਮਸਤਕ। ਵਿਸਾਖੀ ਮੌਕੇ ਸ੍ਰੀ ਦਰਬਾਰ ਸਾਹਿਬ 'ਚ ਕੀਤੀ ਗਈ ਦੀਪਮਾਲਾ। ਸ਼ਾਮ ਵੇਲੇ ਹੋਈ ਆਤਿਸ਼ਬਾਜ਼ੀ। ਰੰਗ ਬਰੰਗੀਆਂ ਰੌਸ਼ਨੀਆਂ ਨਾਲ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ ਲਿਸਟ ਤੋਂ, ਕਿਉਂਕਿ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਸੂਚੀ ਐਲਾਨੀ, ਉਸ ਤੋਂ ਬਾਅਦ ਬੀਜੇਪੀ ਨੇ ਆਪਣੇ 6 ਉਮੀਦਵਾਰ ਐਲਾਨੇ ਤੇ ਅੱਜ ਅਕਾਲੀ ਦਲ ਨੇ ਵੀ ਆਪਣੇ 7 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਇੰਤਜ਼ਾਰ ਕਾਂਗਰਸ ਦੀ ਲਿਸਟ ਦਾ ਹੈ। ਅੰਮ੍ਰਿਤਸਰ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਫਰੀਦਕੋਟ, ਸੰਗਰੂਰ ਤੇ ਪਟਿਆਲਾ ਸੀਟਾਂ ਤੇ ਉਮੀਦਵਾਰ ਐਲਾਨੇ ਗਏ ਨੇ। ਗੁਰਦਾਸਪੁਰ ਤੋਂ ਪਾਰਟੀ ਨੇ ਡਾਕਟਰ daljit singh cheema, ਅਨੰਦਪੁਰ ਸਾਹਿਬ ਤੋਂ ਅਰਸ਼ੀ, ਸੰਗਰੂਰ ਤੋਂ iqbal singh jhundan, ਫਰੀਦਕੋਟ ਤੋਂ ਰਾਜਵਿੰਦਰ ਸਿੰਘ ਤੇ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ।
ਜਿੱਥੇ ਚਾਹ ਉੱਥੇ ਰਾਹ। ਜਿਹੜਾ ਵੀ ਕੰਮ ਸੋਚਾਂਗੇ, ਜਿਹੜਾ ਲੋਕਾਂ ਦੇ ਭਲੇ ਵਾਸਤੇ ਹੋਊਗਾ, ਉਹਦੇ ਵਾਸਤੇ ਸਟੈਂਡ ਲਵਾਂਗੇ, ਸਿਰੇ ਲਾ ਕੇ ਦਿਖਾਵਾਂਗੇ। ਕਰ ਚੁੱਕੇ ਆ, ਹੱਥਾਂ ਤੇ ਸਰੋਂ ਜਮਾਈ ਆ ਜੋ ਅੱਜ ਤੱਕ।
ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਅੱਜ ਦੇ ਦਿਨ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ ਕੀਤੀ ਸੀਗੀ ਔਰ ਅੱਜ ਉਸ ਨਤਮਸਤਕ ਹੋ ਕੇ ਨਿਕਲੇ ਹੀ ਸੀਗਾ ਜਦੋਂ ਮੈਨੂੰ ਇਹ ਸੂਚਨਾ ਮਿਲੀ ਆ।
ਬਠਿੰਡਾ ਲੋਕ ਸਭਾ ਸੀਟ ਨੂੰ ਅਕਾਲੀ ਦਲ ਨੇ ਹੋਲਡ ਤੇ ਰੱਖਿਆ ਹੈ। ਇੱਥੋਂ ਲਗਾਤਾਰ 3 ਵਾਰ ਹਰਸਿਮਰਤ ਕੌਰ ਬਾਦਲ ਲੋਕ ਸਭਾ ਚੋਣ ਜਿੱਤ ਚੁੱਕੇ ਨੇ। ਪਹਿਲੀ ਲਿਸਟ 'ਚ ਬਾਦਲ ਦਾ ਨਾਮ ਨਹੀਂ ਕੀਤਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਿਲਹਾਲ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ ਐਮਪੀ। ਲਿਸਟ ਕਿ ਪਾਰਟੀ ਇੱਥੇ ਕਿਸੇ ਹੋਰ ਚਿਹਰੇ ਨੂੰ ਚੋਣ ਮੈਦਾਨ 'ਚ ਉਤਾਰ ਸਕਦੀ ਹੈ।
ਤੇ ਅੱਜ ਦਾ ਸਾਡਾ ਸਭਾ ਚੋਣਾਂ ਦਾ ਬਾਈਕਾਟ ਕਦੋਂ ਕੀਤਾ ਸੀ? ਪੰਜਾਬ ਦੇ ਵਿੱਚ ਜਿੰਨੀ ਵਾਰ ਵੀ ਚੋਣਾਂ ਹੋਈਆਂ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵਿਧਾਨ ਸਭਾ ਚੋਣਾਂ ਦਾ ਬਾਈਕਾਟ ਕਿਹੜੇ ਸੰਨ ਦੇ ਵਿੱਚ ਕੀਤਾ ਸੀ? Option A 1977, option B 1980, option C 1985, option D 1992। ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਇਸ ਸ਼ੋਅ ਦੇ ਆਖਿਰ 'ਚ ਦੇਵਾਂਗੇ। ਤੇ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ ਆਪਣੇ ਵਿਵਾਦਿਤ ਬਿਆਨ ਤੇ ਮਾਫੀ ਮੰਗ ਲਈ। ਲਾਲਜੀਤ ਸਿੰਘ ਭੁੱਲਰ ਨੇ ਪੱਟੀ 'ਚ ਰੈਲੀ ਦੇ ਦੌਰਾਨ ਅਤੇ ਸੁਣਾਈ ਹੋਏ ਕਿਹਾ ਕਿ ਕਿਸੇ ਨੂੰ ਠੇਸ ਪਹੁੰਚਾਉਣ ਦਾ ਇਰਾਦਾ ਨਹੀਂ ਸੀ, ਫਿਰ ਜੇਕਰ ਕੋਈ ਵੀ ਮੇਰੇ ਬਿਆਨ ਨਾਲ ਹੋਇਆ ਤਾਂ
ਨਹੀਂ ਕਹੀ। ਤੇ ਜੇ ਕਿਸੇ ਨੂੰ ਲੱਗਦਾ, ਮੇਰੇ ਭਰਾ ਨੂੰ, ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ, ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਣ ਦਾ।
ਉਧਰ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਸ਼ਿਕਾਇਤ ਕੀਤੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਤੇ ਜਾਤੀ ਸੂਚਕ ਸ਼ਬਦਾਂ ਦਾ ਇਸਤੇਮਾਲ ਕਰਨ ਦੇ ਆਰੋਪਾਂ ਤਹਿਤ FIR ਦਰਜ ਕਰਨ ਦੀ ਵੀ ਮੰਗ ਕੀਤੀ ਹੈ। ਤਾਂ ਚੋਣ ਪ੍ਰਚਾਰ ਦਾ ਸਮਾਂ ਚੱਲ ਰਿਹਾ ਹੈ। ਲੀਡਰ ਆਏ ਦਿਨ ਅਕਸਰ ਬਿਆਨ ਦਿੰਦੇ ਨੇ, ਵੱਖ-ਵੱਖ ਵਿਵਾਦਿਤ ਬਿਆਨ ਵੀ ਹੋ ਜਾਂਦੇ ਨੇ, ਪਰ ਐਸੇ ਵਿੱਚ ਜਦੋਂ ਤੁਹਾਡੀ ਜ਼ੁਬਾਨ ਤੋਂ ਸ਼ਬਦ ਨਿਕਲਣ ਔਰ ਉਹ ਤੀਰ ਜਿਸ ਨੂੰ ਵਾਪਸ ਨਹੀਂ ਲਿਆ ਜਾ ਸਕਦਾ, ਪਰ ਬਾਅਦ ਦੇ ਵਿੱਚ ਫਿਰ ਲਾਈਵ ਹੋ ਕੇ ਮਾਫੀ ਮੰਗਣੀ ਪਵੇ ਤਾਂ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਗੁਰਦਾਸਪੁਰ 'ਚ ਭਾਜਪਾ ਉਮੀਦਵਾਰ ਦਾ ਵਿਰੋਧ ਹੋਇਆ। ਕਿਸਾਨਾਂ ਨੇ ਦਿਨੇਸ਼ ਬੱਬੂ ਨੂੰ ਕਾਲੇ ਝੰਡੇ ਦਿਖਾਏ। ਬੱਬੂ ਗੁਰਦਾਸਪੁਰ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨਾਂ ਨੇ ਵਿਰੋਧ ਕੀਤਾ ਤੇ ਗੱਡੀ ਨੂੰ ਰੋਕ ਕੇ ਉਹਨਾਂ ਨੂੰ ਕਾਲੀ।
ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਕੋਈ ਐਸੀ ਗੱਲ ਨਹੀਂ। ਉਹ ਤਾਂ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜੇ। ਕੁਛ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਇਹਨੂੰ ਕੋਈ ਹੱਲ।
ਉਧਰ ਫਰੀਦਕੋਟ 'ਚ ਹੰਸਰਾਜ ਹੰਸ ਦਾ ਵੀ ਕਿਸਾਨਾਂ ਨੇ ਵਿਰੋਧ ਕੀਤਾ। ਹੰਸਰਾਜ ਹੰਸ ਗੁਰਦੁਆਰਾ ਜੰਡ ਸਾਹਿਬ 'ਚ ਮੱਥਾ ਟੇਕਣ ਜਾ ਰਹੇ ਸੀ ਤਾਂ ਕਿਸਾਨਾਂ ਨੇ ਉਹਨਾਂ ਦੇ ਕਾਫਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਪੁਲਿਸ ਨੇ ਕਿਸਾਨਾਂ ਨੂੰ ਰੋਕੀ ਰੱਖਿਆ। ਦਰਅਸਲ ਕਿਸਾਨ ਐਲਾਨ ਕਰ ਚੁੱਕੇ ਨੇ ਕਿ ਪਹਿਲਾਂ ਹੰਸਰਾਜ ਦਾ ਪ੍ਰਚਾਰ ਦੇ ਦੌਰਾਨ ਕਿਸਾਨ ਵਿਰੋਧ ਕਰ ਚੁੱਕੇ ਨੇ। ਹੰਸਰਾਜ ਹੰਸ ਤੋਂ ਇਲਾਵਾ ਅੰਮ੍ਰਿਤ ਤੇ ਮੰਡੀ ਤੋਂ ਭਾਜਪਾ ਉਮੀਦਵਾਰ ਕੰਗਣਾ ਰਣੌਤ ਤੇ ਕਾਂਗਰਸ ਦੇ ਸੰਭਾਵੀ ਉਮੀਦਵਾਰ ਵਿਕਰਮਾਦਿੱਤਿਆ ਸਿੰਘ ਦੇ ਵਿੱਚ ਜ਼ੁਬਾਨੀ ਜੰਗ 'ਚ ਪੰਜਾਬ ਕਾਂਗਰਸ ਦੀ ਐਂਟਰੀ ਹੋ ਗਈ। ਦੋਨਾਂ ਦੇ ਵਿੱਚ ਚੱਲ ਰਹੀ ਜ਼ੁਬਾਨੀ ਜੰਗ ਦੇ ਵਿਚਾਲੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਕੰਗਣਾ ਦੇ ਖਿਲਾਫ ਪੂਰਾ ਪੰਜਾਬ ਚੋਣ ਕਿਸਾਨਾਂ ਤੇ ਮੰਡੀ ਜਾ ਕੇ ਉਹਨਾਂ ਦਾ ਵਿਰੋਧ ਕਰਨਗੇ।
विक्रमादित्य जीतेगा, पूरा पंजाब कंगना रनौत के सामने जाके लड़ाई लड़ेगा। जिस प्रकार से हमारे को किसान भाई को जिस पर जाकर कंगना रनौत को हराने का काम करेंगे।
ਦਰਅਸਲ ਕੰਗਣਾ ਨੇ ਦਿੱਲੀ 'ਚ ਕਿਸਾਨ ਅੰਦੋਲਨ ਵੇਲੇ ਇੱਕ ਟਵੀਟ ਕੀਤਾ ਸੀ, ਜਿਸ ਦੇ ਚੱਲਦੇ ਉਹਨਾਂ ਨੂੰ ਕਾਫੀ ਵਿਰੋਧ ਝੱਲਣਾ ਪਿਆ ਸੀ। ਹਿਮਾਚਲ ਤੋਂ ਪਰਤਦੇ ਵੇਲੇ ਰੋਪੜ 'ਚ ਕਿਸਾਨਾਂ ਨੇ ਕੰਗਣਾ ਨੂੰ ਘੇਰ ਲਿਆ। ਹਾਲਾਂਕਿ ਖੂਬ ਬਵਾਲ ਤੋਂ ਬਾਅਦ ਕੰਗਣਾ ਨੂੰ ਕਿਸਾਨਾਂ ਨੇ ਜਾਣ ਦਿੱਤਾ।
ਤੇ ਆਪ ਐਮਪੀ ਸੰਜੇ ਸਿੰਘ ਨੇ ਆਰੋਪ ਲਾਇਆ ਹੈ ਕਿ ਬੀਜੇਪੀ ਦੇ ਇਸ਼ਾਰੇ ਤੇ ਮੇਰੀ ਕੇਜਰੀਵਾਲ ਨਾਲ ਮੁਲਾਕਾਤ ਰੋਕੀ ਗਈ ਤੇ ਉਹਨਾਂ ਦੇ ਨਾਲ ਜੇਲ੍ਹ 'ਚ ਅਣਮਨੁੱਖੀ ਵਿਵਹਾਰ ਕੀਤਾ ਜਾ ਰਿਹਾ। ਸੰਜੇ ਸਿੰਘ ਦਾ ਆਰੋਪ ਹੈ ਕਿ ਮੁੱਖ ਮੰਤਰੀ ਨੂੰ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਨਾਲ ਫੇਸ ਟੂ ਫੇਸ ਮਿਲਣ ਨਹੀਂ ਦਿੱਤਾ ਜਾ ਰਿਹਾ। ਉਹ ਮੁਲਾਕਾਤ ਖਿੜਕੀ ਦੇ ਜ਼ਰੀਏ ਉਹਨਾਂ ਨੂੰ ਮਿਲ ਰਹੇ ਨੇ, ਜਦੋਂ ਕਿ ਖੁੰਖਾਰ ਅਪਰਾਧੀਆਂ ਦੀ ਵੀ ਪਰਿਵਾਰ ਵਾਲਿਆਂ ਨਾਲ ਬੈਰਕ 'ਚ ਮੁਲਾਕਾਤ ਹੁੰਦੀ ਹੈ, ਪਰ ਸੁਨੀਤਾ ਨੂੰ ਜੇਲ੍ਹ ਪ੍ਰਸ਼ਾਸਨ ਨੇ ਕੱਚ ਦੀ ਖਿੜਕੀ ਦੇ ਜ਼ਰੀਏ ਮਿਲਣ ਦੀ ਇਜਾਜ਼ਤ ਦਿੱਤੀ ਹੈ।
बहुत बड़े खूंखार अपराधियों की मुलाकात भी बैरक के अंदर होती है। और दिल्ली के 3 बार के मुख्यमंत्री की मुलाकात उनकी पत्नी से जंगले के उससे कराई जा रही है।
ਸੰਜੇ ਸਿੰਘ ਦੀ ਮੰਨੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਰਵਿੰਦ ਕੇਜਰੀਵਾਲ ਨਾਲ ਇਸੇ ਤਰ੍ਹਾਂ ਹੀ ਮਿਲਣ ਦਿੱਤਾ ਜਾਏਗਾ, ਜਿਵੇਂ ਕੇਜਰੀਵਾਲ ਦੀ ਪਤਨੀ ਨੂੰ ਮਿਲਣ ਦਿੱਤਾ ਜਾ ਰਿਹਾ ਹੈ।
लेकिन एक भगवंत मान जो एक राज्य के मुख्यमंत्री हैं, वो अप्लाई कर रहे हैं, आपको पता ही नहीं कि किसका आपने टोकन नंबर इश्यू कर दिया। भगवंत मान का टोकन नंबर मिला 4152 और शाम को ही उसी दिन कह दिया गया सुरक्षा कारणों से आपकी मुलाकात नहीं कराई जा सकती।
ਕਾਬਲੇ ਗੌਰ ਹੈ ਕਿ ਸੋਮਵਾਰ ਨੂੰ ਦੁਪਹਿਰ 12 ਵਜੇ ਮੁੱਖ ਮੰਤਰੀ ਭਗਵੰਤ ਮਾਨ ਤਿਹਾੜ ਜੇਲ੍ਹ 'ਚ ਅਰਵਿੰਦ ਕੇਜਰੀਵਾਲ ਨੂੰ ਮਿਲ ਰਹੇ ਨੇ। ਦਿੱਲੀ ਸ਼ਰਾਬ ਨੀਤੀ ਮਾਮਲੇ 'ਚ 21 ਮਾਰਚ ਨੂੰ ਗ੍ਰਿਫਤਾਰ ਹੋਏ ਕੇਜਰੀਵਾਲ 15 ਅਪ੍ਰੈਲ ਤੱਕ ਨਿਆਂਇਕ ਹਿਰਾਸਤ 'ਚ ਨੇ ਤੇ ਉਦੋਂ ਤੱਕ ਉਹ ਤਿਹਾੜ ਜੇਲ੍ਹ 'ਚ ਬੰਦ ਨੇ। ਤੇ ਮੋਹਾਲੀ ਦੇ ਮਟੌਰ ਥਾਣੇ ਦੇ ਐਸਐਚਓ ਤੇ ਰੋਪੜ ਦੇ ਵਿੱਚ ਜਾਨਲੇਵਾ ਹਮਲਾ ਹੋਇਆ। ਐਸਐਚਓ ਗੱਬਰ ਸਿੰਘ ਰੋਪੜ ਆਪਣੇ ਘਰ ਜਾ ਰਹੇ ਸੀ। ਕੁਰਾਲੀ ਕ੍ਰਾਸ ਕਰਨ ਤੋਂ ਬਾਅਦ ਜਦੋਂ ਪੁਲ ਤੇ ਚੜ੍ਹਨ ਲੱਗੇ ਤਾਂ ਉਹਨਾਂ ਦੀ ਗੱਡੀ ਤੇ ਫਾਇਰ ਕੀਤਾ ਗਿਆ। ਉਹਨਾਂ ਨੇ ਤੁਰੰਤ ਗੱਡੀ ਭਜਾ ਲਈ। ਹਨੇਰਾ ਹੋਣ ਦੇ ਚੱਲਦੇ ਉਹ ਹਮਲਾਵਰ ਨੂੰ ਦੇਖ ਨਹੀਂ ਪਾਏ।
ਕੀਤਾ ਉਹ ਫਾਇਰ ਕਰਨ ਤੋਂ ਬਾਅਦ ਉੱਥੇ ਡਿਵਾਈਡ ਹੋ ਜਾਂਦੇ ਸੀ, ਇੱਕ ਤਾਂ ਬ੍ਰਿਜ ਸਾਡੇ ਵਾਲਾ ਰਾਹ ਹੋ ਗਿਆ, ਇੱਕ ਥੱਲੇ ਨੂੰ ਜਾਂਦਾ।
ਓਕੇ।
ਉਹ ਹਨੇਰਾ ਇੰਨਾ ਸੀ, ਜਦੋਂ ਅਸੀਂ ਵੱਜਦੇ ਤਾਂ ਥੋੜਾ ਅੱਗੇ ਜਾ ਕੇ ਪਿੱਛੇ ਦੇਖਣ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਕੁਛ ਕੋਈ ਨਹੀਂ ਦਿਖਿਆ।
ਇਸ ਮਾਮਲੇ 'ਚ ਕੁਰਾਲੀ ਦੇ ਨੇੜੇ ਸਿੰਘ ਭਗਵੰਤਪੁਰਾ ਥਾਣੇ 'ਚ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਨੁਕਸਾਨ ਨਹੀਂ ਹੋਇਆ। ਮਾਮਲਾ ਦਰਜ ਹੋ ਚੁੱਕਿਆ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫਤੀਸ਼ ਜਾਰੀ ਹੈਗੀ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇਸ ਵਿੱਚ ਲੈ ਲਾਂਗੇ।
ਦਰਅਸਲ ਇੰਸਪੈਕਟਰ ਗੱਬਰ ਸਿੰਘ ਪਹਿਲਾਂ ਰੋਪੜ ਸੀਆਈਏ 'ਚ ਤੈਨਾਤ ਸੀ। ਇਸ ਤੈਨਾਤੀ ਦੇ ਦੌਰਾਨ ਉਹਨਾਂ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸੀ, ਜਿਸ ਵਜ੍ਹਾ ਨਾਲ ਸਰਕਾਰ ਨੇ ਉਹਨਾਂ ਨੂੰ ਬੁਲੇਟ ਪ੍ਰੂਫ ਸਕਾਰਪੀਓ ਦਿੱਤੀ ਹੋਈ ਹੈ। ਤੇ ਫਿਰੋਜ਼ਪੁਰ ਦੇ ਥਾਣਾ ਕੁਲਗੜੀ 'ਚ ਤੈਨਾਤ ਏਐਸਆਈ ਦਾ ਇੱਕ ਮਹਿਲਾ ਨਾਲ ਬਦਸਲੂਕੀ ਕਰਨ ਦੇ ਮਾਮਲੇ ਤੇ ਪੁਲਿਸ ਵੱਲੋਂ ਹੁਣ ਸਫਾਈ ਦਿੱਤੀ ਗਈ ਹੈ।
Police ਨੇ ਇੱਕ ਵੀਡੀਓ ਜਾਰੀ ਕੀਤਾ, ਜਿਸ ਵਿੱਚ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਏਐਸਆਈ ਨੇ ਮਹਿਲਾ ਨੂੰ ਲੱਤ ਨਹੀਂ ਮਾਰੀ। ਮਹਿਲਾ ਨੇ ਉਲਟਾ ਆਰੋਪੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਏਐਸਆਈ ਦੀ ਲੱਤ ਖੁਦ ਹੀ ਫੜ ਲਈ, ਜਦਕਿ ਪੁਲਿਸ ਵਾਲਾ ਖੁਦ ਨੂੰ ਬਚਾਉਣ ਦੇ ਲਈ ਕਦਮ ਪਿੱਛੇ ਖਿੱਚ ਰਿਹਾ ਸੀ।
ਉਹਦੀ ਜਿਹੜੀ ਹੈਗੀ ਘਰ ਵਿੱਚ ਅੰਦਰ ਆ ਕੇ ਤੇ ਹੋਰ ਵੀ ਮਾੜੀ ਨੀਅਤ ਰੱਖਦਾ ਹੈ ਉਹਦਾ ਗਵਾਂਢੀ ਰੂਪ ਲਾਲ ਤੇ ਔਰ ਇੱਕ ਅਣਪਛਾਤਾ ਵਿਅਕਤੀ। ਨਾਲ ਨਾਲ ਦਰਖਾਸਤ ਵਿੱਚ ਆ ਵੀ ਪਾਇਆ ਸੀ ਕਿ ਉਹਦੀ ਚਾਰ ਜਵਾਨ ਜਿਹੜੀ ਹੈਗੀ ਬੇਟੀਆਂ ਘਰ 'ਚ ਰਹਿੰਦੀ ਹੈ, ਉਹਨਾਂ ਤੇ ਵੀ ਮਾੜੀ ਨੀਅਤ ਰੱਖਦਾ ਹੈ।
ਪੁਲਿਸ ਦਾ ਦਾਅਵਾ ਹੈ ਕਿ ਮਹਿਲਾ ਤੇ ਉਸਦੇ ਪਰਿਵਾਰ ਵੱਲੋਂ ਵੀਡੀਓ ਨੂੰ ਗਲਤ ਤਰੀਕੇ ਨਾਲ ਅਪਲੋਡ ਕਰਕੇ ਪੇਸ਼ ਕੀਤਾ ਗਿਆ, ਜਦਕਿ ਏਐਸਓ
ਡੀਐਸਪੀ ਦਿਹਾਤੀ ਸਾਹਿਬ ਦੀ ਇੱਕ ਟੀਮ ਬਣਾਈ ਗਈ ਹੈ ਜੇ ਪੂਰਾ ਮਸਲਾ ਵੈਰੀਫਾਈ ਕਰ ਰਹੇ ਨੇ। ਜੇਕਰ ਕਿਸੇ ਪੁਲਿਸ ਮੁਲਾਜ਼ਮ ਦਾ ਕੋਈ ਵੀ ਦੋਸ਼ ਆਂਦਾ ਹੈ ਤੇ ਉਸ ਤੇ ਸਖਤ ਸਖਤ ਜਿਹੜੀ ਕਾਰਵਾਈ ਉਹ ਕੀਤੀ।
ਦਰਅਸਲ ਸੋਸ਼ਲ ਮੀਡੀਆ ਤੇ ਫਿਰੋਜ਼ਪੁਰ ਦੇ ਥਾਣਾ ਕੁਲਗੜੀ 'ਚ ਤੈਨਾਤ ਏਐਸਆਈ ਦਾ ਇੱਕ ਮਹਿਲਾ ਨਾਲ ਬਦਸਲੂਕੀ ਦਾ ਵੀਡੀਓ ਵਾਇਰਲ ਹੋ ਰਿਹਾ ਸੀ, ਜਿਸ ਤੇ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਸਾਹਮਣੇ ਆ ਕੇ ਸਫਾਈ ਦੇਣੀ ਪਈ। ਤਾਂ ਪੀੜਿਤ ਧਿਰ ਦਾ ਦਾਅਵਾ ਹੈ ਕਿ ਏਐਸਆਈ ਨੇ ਮਹਿਲਾ ਦੇ ਨਾਲ ਬਦਸਲੂਕੀ ਕੀਤੀ, ਉਸ ਨੂੰ ਠੁੱਡੇ ਮਾਰੇ, ਪਰ ਸੀਨੀਅਰ ਅਫਸਰਾਂ ਨੇ ਆ ਕੇ ਸਫਾਈ ਦਿੱਤੀ। ਅਕਸਰ ਐਸੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਔਰ ਜਦੋਂ ਅਜਿਹੇ ਮਾਮਲਿਆਂ ਦੇ ਵਿੱਚ ਸੀਨੀਅਰ ਅਫਸਰਾਂ ਨੂੰ ਖੁਦ ਕੈਮਰੇ ਅੱਗੇ ਆ ਕੇ ਸਫਾਈ ਦੇਣੀ ਪਵੇ ਤਾਂ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਜਲੰਧਰ 'ਚ ਨਿਸ਼ਾਨ ਸਾਹਿਬ ਚੜਾ ਰਹੇ ਦੋ ਨੌਜਵਾਨਾਂ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ, ਤਿੰਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਨਿਸ਼ਾਨ ਸਾਹਿਬ ਲਾਉਣ ਵੇਲੇ ਲੋਹੇ ਦਾ ਖੰਭਾ ਅਚਾਨਕ ਨੇੜੇ ਤੋਂ ਲੰਘ ਰਹੇ ਬਿਜਲੀ ਦੀਆਂ ਤਾਰਾਂ ਨਾਲ ਟੱਚ ਹੋ ਗਿਆ। ਇਸ ਖੰਭੇ ਨੂੰ ਹੇਠੋਂ ਫੜ ਕੇ ਖੜੇ ਬੂਟਾ ਸਿੰਘ ਤੇ ਮਿੰਦਰ ਸਿੰਘ ਨੂੰ ਬੁਰੀ ਤਰ੍ਹਾਂ ਝਟਕਾ ਲੱਗਿਆ ਤੇ ਉਹ ਝੁਲਸ ਗਏ। ਤਿੰਨ ਹੋਰ ਲੋਕ।
ਡੀਐਸਪੀ ਸਾਹਿਬ ਉੱਥੇ ਜਿਹੜੇ ਇੱਕ ਇਹਨਾਂ ਦੀ ਪਰਿਵਾਰ ਦੀ ਜਿਹੜੀ ਆ ਪੁਰਖਾਂ ਦੀ ਜਗ੍ਹਾ ਆ, ਉਹਦੇ ਤੇ ਅੱਜ ਤਾਰਾਂ ਨਾਲ ਟੱਚ ਹੋਣ ਕਰਕੇ, ਨਿਸ਼ਾਨ ਸਾਹਿਬ 'ਚ ਕਰੰਟ ਆਉਣ ਕਰਕੇ ਜਿਹੜੀ ਆ ਉੱਥੇ ਬੂਟਾ ਸਿੰਘ ਤੇ ਮਹਿੰਦਰਪਾਲ, ਇਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ।
ਜਿਸ ਜਗ੍ਹਾ ਤੇ ਹਾਦਸਾ ਹੋਇਆ, ਉਹ ਵਿਸਾਖੀ ਦੇ ਦਿਨ ਸੰਧੂ ਜਾਤੀ ਦੇ ਲੋਕ ਉੱਥੇ ਪੂਜਾ ਕਰਨ। ਇਹ ਲੋਕ ਇਸ ਪੂਜਾ ਸਥਾਨ ਤੇ ਵੱਡਾ ਨਿਸ਼ਾਨ ਸਾਹਿਬ ਲਾਉਣ ਵਾਲੇ ਸੀ ਔਰ ਇਸ ਦੇ ਲਈ ਹੀ ਨਕੋਦਰ। ਅਸੀਂ ਸਵਾਲ ਪੁੱਛਿਆ ਸੀ, ਸ਼੍ਰੋਮਣੀ ਅਕਾਲੀ ਦਲ ਨੇ ਵਿਧਾਨ ਸਭਾ ਚੋਣਾਂ ਦਾ ਬਾਈਕਾਟ ਕਦੋਂ ਕੀਤਾ ਸੀ? 1977, 1980, 1985 ਜਾਂ 1992? ਤਾਂ ਇਸ ਦਾ ਸਹੀ ਜਵਾਬ ਹੈ ਆਪਸ਼ਨ ਡੀ 1992। ਅਕਾਲੀ ਦਲ ਨੇ 1992 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦਾ ਬਾਈਕਾਟ ਕੀਤਾ ਸੀ। ਇਹਨਾਂ ਚੋਣਾਂ 'ਚ ਕਾਂਗਰਸ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਆਈ ਸੀ। ਵਿਧਾਨ ਸਭਾ ਚੋਣਾਂ 'ਚ 82 ਸੀਟਾਂ ਕਾਂਗਰਸ ਦੇ ਖਾਤੇ 'ਚ ਗਈਆਂ ਸੀ। ਮੁੱਖ ਮੰਤਰੀ ਉਸ ਵੇਲੇ ਬੇਅੰਤ ਸਿੰਘ ਬਣੇ ਸੀ। ਨਵੇਂ ਮੁੱਖ ਮੰਤਰੀ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਪੰਜਾਬ 'ਚ ਅੱਤਵਾਦ ਦੇ ਨਾਲ ਨਿਪਟਣ ਦੀ ਸੀ। ਮੰਨਿਆ ਜਾਂਦਾ ਕਿ ਬੇਅੰਤ ਸਿੰਘ ਨੇ ਇਸ ਮਾਮਲੇ ਦੇ ਵਿੱਚ ਕਾਫੀ ਸਖਤੀ ਵੀ ਕੀਤੀ।
ਤੇ 13 ਅਪ੍ਰੈਲ ਦਾ ਇਤਿਹਾਸ ਕੀ ਕਹਿੰਦਾ ਹੈ? ਅੱਜ ਦੇ ਦਿਨ ਜਲਿਆਂਵਾਲਾ ਬਾਗ ਕਤਲਕਾਂਡ ਹੋਇਆ ਸੀ। ਜਲਿਆਂਵਾਲਾ ਬਾਗ ਕਤਲਕਾਂਡ ਭਾਰਤ ਦੀ ਆਜ਼ਾਦੀ ਦੇ ਇਤਿਹਾਸ ਦੀ ਸਭ ਤੋਂ ਵੱਡੀ ਦੁਖਦ ਘਟਨਾ ਹੈ, ਜੋ 13 ਅਪ੍ਰੈਲ 1919 ਨੂੰ ਘਟੀ ਸੀ। ਸਾਲ 1919 ਚ ਅੱਜ ਦੇ ਦਿਨ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ 'ਚ ਨਿਹੱਥੇ ਮਾਸੂਮਾਂ ਦਾ ਕਤਲੇਆਮ ਹੋਇਆ ਸੀ। ਅੰਗਰੇਜ਼ਾਂ ਨੇ ਨਿਹੱਥੇ ਮਾਸੂਮ ਭਾਰਤੀਆਂ ਤੇ ਤਾਬੜਤੋੜ ਗੋਲੀਆਂ ਚਲਾਈਆਂ ਸੀ। ਕਰੀਬ 10 ਮਿੰਟ ਤੱਕ ਲਗਾਤਾਰ ਗੋਲੀਬਾਰੀ ਹੁੰਦੀ ਰਹੀ ਸੀ। ਲੋਕ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜ ਰਹੇ ਸੀ ਔਰ ਬਹੁਤ ਸਾਰੇ ਲੋਕ ਉੱਥੇ ਖੂਹ ਦੇ ਵਿੱਚ ਵੀ ਕੁੱਦ ਗਏ ਸੀ, ਪਰ ਫਿਰ ਵੀ ਬਚਾਉਣ 'ਚ ਨਾਕਾਮ ਲੋਕਾਂ ਦੀ ਮੌਤ ਹੋਈ ਸੀ ਤੇ ਭਾਰੀ ਸੰਖਿਆ 'ਚ ਲੋਕ ਜ਼ਖਮੀ ਹੋਏ ਸੀ। ਤੇ ਕਾਂਗਰਸ ਵੱਲੋਂ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ, ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਨੂੰ ਟਿਕਟ ਦਿੱਤੀ ਗਈ ਹੈ। ਕਾਂਗਰਸ ਉਮੀਦਵਾਰਾਂ ਦੀ ਲਿਸਟ ਜਾਰੀ ਹੋਈ ਹੈ ਔਰ ਉਸ ਦੇ ਵਿੱਚ ਪੰਜਾਬ ਦੀ ਕਿਸੇ ਸੀਟ ਬਾਰੇ ਐਲਾਨ ਨਹੀਂ ਹੋਇਆ, ਪਰ ਚੰਡੀਗੜ੍ਹ ਦੀ ਸੀਟ ਮਨੀਸ਼ ਤਿਵਾੜੀ ਨੂੰ, ਜਿਹੜੇ ਇਸ ਵੇਲੇ ਮੌਜੂਦਾ ਸਾਂਸਦ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉਹਨਾਂ ਦੀ ਸੀਟ ਬਦਲੀ ਕੀਤੀ ਗਈ ਹੈ। ਔਰ ਵੱਡੀ ਗੱਲ ਇਸ ਦੇ ਵਿੱਚ ਇਹ ਵੀ ਹੈ, ਪਵਨ ਬੰਸਲ ਦੀ ਟਿਕਟ ਕੱਟੀ ਗਈ ਹੈ। ਪਵਨ ਬੰਸਲ ਚੰਡੀਗੜ੍ਹ ਤੋਂ ਲਗਾਤਾਰ ਕਾਂਗਰਸ ਦੀ ਨੁਮਾਇੰਦਗੀ ਕਰਦੇ ਆਏ ਨੇ ਔਰ ਹੁਣ ਉਹਨਾਂ ਦੀ ਟਿਕਟ ਕੱਟ ਕੇ ਮਨੀਸ਼ ਤਿਵਾੜੀ ਨੂੰ ਹੈ। ਕੰਗਣਾ ਰਣੌਤ ਦੇ ਸਾਹਮਣੇ ਵਿਕਰਮਾਦਿੱਤਿਆ ਚੋਣ ਲੜਨਗੇ। ਸੋ ਚੰਡੀਗੜ੍ਹ ਨੂੰ ਲੈ ਕੇ ਵੱਡੀ ਖਬਰ ਪੰਜਾਬ ਹਰਿਆਣਾ ਕੈਡਰ ਦੀ ਕਿ ਵਿਨੇਸ਼, ਹਾਲਾਂਕਿ ਕਾਫੀ ਸਰਪ੍ਰਾਈਜ਼ਿੰਗ ਹੈ, ਚਰਚਾਵਾਂ ਜ਼ਰੂਰ ਸੀ ਕਿ ਮਨੀਸ਼ ਤਿਵਾੜੀ ਲੌਬਿੰਗ ਕਰ ਰਹੇ ਸੀ ਔਰ ਅਨੰਦਪੁਰ ਸਾਹਿਬ ਹਲਕਾ ਛੱਡ ਕੇ ਚੰਡੀਗੜ੍ਹ ਆ ਰਹੇ ਸੀ, ਪਰ ਬੰਸਲ ਪਰਿਵਾਰ ਦੀ ਟਿਕਟ ਕੱਟੇ ਜਾਣਾ ਬਹੁਤ ਵੱਡਾ ਹੈ।
ਮਨੀਸ਼ ਤਿਵਾੜੀ ਲੌਬਿੰਗ ਵੀ ਕਰ ਰਹੇ ਸੀ। ਅੱਜ ਇਸ 2024 ਵਿੱਚ ਵੀ ਉਹ ਲੌਬਿੰਗ ਕਰ ਰਹੇ ਸੀ ਕਿ ਉਹਨਾਂ ਨੂੰ ਚੰਡੀਗੜ੍ਹ ਤੋਂ ਟਿਕਟ ਮਿਲੇ ਤੇ 2019 ਵਿੱਚ ਵੀ ਕਰ ਰਹੇ ਸੀ। 2019 ਵਿੱਚ ਉਹ ਕਾਮਯਾਬ ਨਹੀਂ ਹੋ ਸਕੇ, ਅਨੰਦਪੁਰ ਸਾਹਿਬ ਜਿੱਤ ਕੇ ਬਣ ਗਏ। ਤੇ 2024 ਵਿੱਚ ਅੱਜ ਸ਼ਾਮ ਨੂੰ ਜਿਵੇਂ ਹੀ ਸੀਈਸੀ ਕਾਂਗਰਸ ਦੀ ਓਵਰ ਹੋਈ ਸੀਗੀ, ਜਦੋਂ ਪੰਜਾਬ ਨੂੰ ਲੈ ਕੇ ਚਰਚਾ ਹੋਈ ਸੀ, ਉਦੋਂ ਇਹ ਖਬਰਾਂ ਆ ਰਹੀਆਂ ਸੀਗੀਆਂ ਕਿ ਉਸ ਵਿੱਚ ਚੰਡੀਗੜ੍ਹ ਨੂੰ ਲੈ ਕੇ ਵੀ ਚਰਚਾ ਹੋਈ। ਹਾਲਾਂਕਿ ਚੰਡੀਗੜ੍ਹ ਨੂੰ ਲੈ ਕੇ ਇੱਕ ਵਾਰ ਪਹਿਲਾਂ ਵੀ ਚਰਚਾ ਹੋ ਚੁੱਕੀ ਹੈ, ਪਰ ਅੱਜ ਸ਼ਾਮ ਨੂੰ ਚੂੰਕਿ ਪੰਜਾਬ ਦੇ ਨਾਲ ਹੀ ਚੰਡੀਗੜ੍ਹ ਦੀ ਯੂਜ਼ਲੀ ਸੀਟ ਕਲੀਅਰ ਕਰਦੀ ਹੈ ਕਾਂਗਰਸ, ਤੇ ਅੱਜ ਸ਼ਾਮ ਨੂੰ ਇਹ ਹੋਇਆ ਸੀਗਾ ਵੀ ਪੰਜਾਬ ਦੇ ਨਾਲ ਚੰਡੀਗੜ੍ਹ ਦੀ ਵੀ ਚਰਚਾ ਹੋਈ ਹੈ ਤੇ ਉਸ ਚਰਚਾ ਦੇ ਵਿੱਚ ਇਹ ਖਬਰਾਂ ਆ ਰਹੀਆਂ ਸੀ ਕਿ ਮਨੀਸ਼ ਤਿਵਾੜੀ ਦਾ ਨਾਮ ਕਲੀਅਰ ਕਰ ਦਿੱਤਾ ਗਿਆ ਹੈ। ਤੇ ਉਸ ਤੋਂ ਬਾਅਦ ਇਹ ਐਕਸਪੈਕਟ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ ਦੀਆਂ ਸੀਟਾਂ ਦੇ ਨਾਲ ਹੀ ਚੰਡੀਗੜ੍ਹ ਦੀ ਸੀਟ ਵੀ ਅੱਜ ਹੀ ਡਿਕਲੇਅਰ ਕਰ ਦਿੱਤੀ ਜਾਊਗੀ, ਪਰ ਹੁਣੇ-ਹੁਣੇ ਜਿਹੜੀ ਲਿਸਟ ਆਈ ਹੈ ਉਸ ਦੇ ਵਿੱਚ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਦਾ ਨਾਮ ਤਾਂ ਕਲੀਅਰ ਕਰਤਾ, ਜਿਹੜਾ ਕਿ ਆਪਣੇ ਆਪ ਵਿੱਚ ਸਰਪ੍ਰਾਈਜ਼ਿੰਗ ਹੈ, ਕਿਉਂਕਿ ਪਵਨ ਬਾਂਸਲ ਇੱਥੇ ਕਾਫੀ ਸੀਨੀਅਰ ਆਗੂ ਰਹੇ ਹੈ, ਯੂਨੀਅਨ ਮਿਨਿਸਟਰ ਵੀ ਰਹੇ ਹੈ, ਰੇਲਵੇ ਵਰਗਾ ਸਟਰੋਂਗ ਪੋਰਟਫੋਲੀਓ ਉਹਨਾਂ ਦਾ ਰਿਹਾ ਹੈ ਤੇ ਇਸ ਤੋਂ ਇਲਾਵਾ ਉਹ ਗਾਂਧੀ ਪਰਿਵਾਰ ਦੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਆ। ਇਸ ਵੇਲੇ ਵੀ ਸੰਗਠਨ ਵਿੱਚ ਉਹਨਾਂ ਨੂੰ ਦਿੱਲੀ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੋਈ ਹੈ, ਪਰ ਇਸ ਦੇ ਬਾਵਜੂਦ ਪਵਨ ਬਾਂਸਲ ਦਾ ਨਾਮ ਕੱਟ ਕੇ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ ਟਿਕਟ ਲੈਣ ਵਿੱਚ ਕਾਮਯਾਬ ਹੋ ਗਏ ਹੈ, ਜਿਹੜਾ ਕਿ ਆਪਣੇ ਆਪ ਵਿੱਚ ਹੀ ਸਰਪ੍ਰਾਈਜ਼ਿੰਗ ਹੈ। ਜਿਹੜੇ ਚੰਡੀਗੜ੍ਹ ਕਾਂਗਰਸ ਦੇ ਹਲਕਿਆਂ ਦੀ ਖਬਰ ਹੈ। ਇਸ ਤੋਂ ਇਲਾਵਾ ਐਚਐਸ ਲੱਕੀ ਦਾ ਨਾਮ ਵੀ ਸੀ, ਜਿਹੜੇ ਚੰਡੀਗੜ੍ਹ ਕਾਂਗਰਸ ਦਾ ਪ੍ਰਧਾਨ ਹੈ, ਪਰ ਉਹਨਾਂ ਦਾ ਪਹਿਲਾਂ ਹੀ ਨਾਮ ਇਹ ਸੀਗਾ ਵੀ ਉਹਨਾਂ ਦੇ ਨਾਮ ਤੇ ਕੋਈ ਮੇਜਰ ਚਰਚਾ ਨਹੀਂ ਹੋਈ, ਪਵਨ ਬਾਂਸਲ ਜਾਂ ਮਨੀਸ਼ ਤਿਵਾਰੀ ਚੋਂ ਇੱਕ ਉਮੀਦਵਾਰ ਹੋਏਗਾ। ਤੇ ਇਸ ਕਰਕੇ ਅੱਜ ਕਾਂਗਰਸ ਹਾਈ ਕਮਾਨ ਨੇ ਫਾਈਨਲੀ ਮਨੀਸ਼ ਤਿਵਾਰੀ ਨੂੰ ਇਹ ਮੌਕਾ ਦਿੱਤਾ ਕਿ ਉਹ ਮੁੜ ਤੋਂ ਉਹ ਜਿਹੜਾ ਹੈ ਚੰਡੀਗੜ੍ਹ ਤੋਂ ਆਪਦੀ ਜਿਹੜੀ ਉਮੀਦਵਾਰੀ ਭਰ ਸਕਦੇ ਆ। ਤੇ ਇਸ ਤੋਂ ਇਲਾਵਾ ਵੀ ਜੇ ਦੋ ਹੋਰ ਨਾਮ ਜਿਹੜੇ, ਹਾਲਾਂਕਿ ਵਿਕਰਮਾਦਿੱਤਿਆ ਦਾ ਨਾਮ ਮੰਡੀ ਸੀਟ ਤੋਂ ਕੰਗਨਾ ਰਣੌਤ ਦੇ ਖਿਲਾਫ ਪਹਿਲਾਂ ਹੀ ਕਲੀਅਰ ਹੋ ਗਿਆ ਸੀਗਾ। ਇਸ ਤੋਂ ਪਹਿਲਾਂ ਹੀ ਜਿਹੜੇ ਹਿਮਾਚਲ ਕਾਂਗਰਸ ਦੇ ਅਧਿਅਕਸ਼ ਹੈ ਪ੍ਰਤਿਭਾ ਸਿੰਘ, ਉਹਨਾਂ ਨੇ ਦੱਸਤਾ ਸੀਗਾ ਕਿ ਉਹੀ ਹੋਣਗੇ, ਉਹਨਾਂ ਦਾ ਨਾਮ ਵੀ ਸੀਟ ਦੇ ਵਿੱਚ ਕਲੀਅਰ ਹੋ ਗਿਆ ਸੀ। ਤੇ ਇੱਕ ਸ਼ਿਮਲਾ ਸੀਟ ਜਿਹੜੀ ਕਿ ਰਿਜ਼ਰਵ ਸੀਟ ਹੈ, ਇੱਥੇ ਕਸੌਲੀ ਤੋਂ ਐਮਐਲਏ ਹੈ ਜਿਹੜੇ ਵਿਨੋਦ ਸੁਲਤਾਨਪੁਰੀ, ਉਹਨਾਂ ਦਾ ਨਾਮ ਡਿਕਲੇਅਰ ਹੋ ਗਿਆ ਅੱਜ। ਯਾਨੀ ਕਿ ਜੇ ਹਿਮਾਚਲ ਤੇ ਚੰਡੀਗੜ੍ਹ ਨੂੰ ਮਿਲਾ ਕੇ ਟੋਟਲ 3 ਸੀਟਾਂ ਡਿਕਲੇਅਰ ਕੀਤੀਆਂ ਤੇ ਪੰਜਾਬ ਦੀ ਕੋਈ ਸੀਟ ਵੀ ਕਲੀਅਰ ਨਹੀਂ ਕੀਤੀ ਗਈ। ਤੇ ਦੱਸਿਆ ਜਾ ਰਿਹਾ ਕਿ ਕੱਲ ਕੇਸੀ ਵੇਣੂਗੋਪਾਲ ਇੱਕ ਪੰਜਾਬ ਦੇ ਆਗੂਆਂ ਨਾਲ ਮੀਟਿੰਗ ਕਰ ਸਕਦੇ ਹੈ, ਉਸ ਤੋਂ ਬਾਅਦ ਪੰਜਾਬ ਨੂੰ ਲੈ ਕੇ ਜਿਹੜੀ ਲਿਸਟ ਹੈ ਉਹ ਕਲੀਅਰ ਕੀਤੀ ਜਾਊਗੀ। ਜੀ ਵਿਜੇ।
ਅੱਛਾ, ਚੰਡੀਗੜ੍ਹ ਦਾ ਜੇ ਆਪਾਂ ਜ਼ਿਕਰ ਕਰੀਏ ਵਿਰੇਸ਼, ਤਾਂ ਪਿਛਲੇ ਦਿਨੀ ਐਚਐਸ ਲੱਕੀ ਤੇ ਪਵਨ ਬੰਸਲ ਦੇ ਸਮਰਥਕਾਂ ਦੇ ਵਿੱਚ ਕਾਫੀ ਟਸਲ ਦਿਖੀ ਸੀ। ਲੱਕੀ ਸ਼ਰੇਆਮ ਸਿੱਧਾ ਸਿੱਧਾ ਦਾਅਵਾ ਜਤਾ ਰਹੇ ਸੀ ਕਿ ਐਤਕੀ ਟਿਕਟ ਉਹਨਾਂ ਨੂੰ ਦਿੱਤੀ ਜਾਵੇ, ਪਵਨ ਬੰਸਲ ਆਪਣੇ ਤੌਰ ਤੇ ਆਸਵੰਦ ਸੀ ਕਿ ਟਿਕਟ ਉਹਨਾਂ ਨੂੰ ਮਿਲੇਗੀ। ਸੋ ਸਡਨਲੀ ਤੀਜਾ ਨਾਮ ਆ ਜਾਣਾ, ਕੀ ਇਸ ਟਸਲ ਨੂੰ ਰੋਕਣ ਦੀ ਕੋਸ਼ਿਸ਼ ਹੈ ਜਾਂ ਫਿਰ ਕੋਈ ਹੋਰ ਐਂਗਲ ਦੇਖ ਸਕਦੇ ਹਾਂ?
ਵਿਜੇ, ਇਹ ਟਸਲ ਨੂੰ ਰੋਕਣ ਦੀ ਕੋਸ਼ਿਸ਼ ਵੀ ਹੈ ਵਾਕਈ, ਔਰ ਕਿਉਂਕਿ ਪਵਨ ਬਾਂਸਲ ਪਹਿਲਾਂ ਇੱਥੋਂ ਕਈ ਵਾਰੀ ਚੋਣ ਲੜ ਚੁੱਕੇ ਆ, ਦੋ ਵਾਰੀ ਤਾਂ ਇੱਥੋਂ ਐਮਪੀ ਵੀ ਰਹੇ ਹੈ, ਤੇ ਪਵਨ ਵੀ ਸੋਚ ਰਹੀ ਹੈ ਕਿ ਮਨੀਸ਼ ਤਿਵਾਰੀ ਇੱਕ ਸੀਨੀਅਰ ਲਾਇਰ ਹੈ ਤੇ ਕਾਂਗਰਸ ਪਾਰਟੀ ਨੂੰ ਲਾਇਰਸ ਦੀ ਕਾਫੀ ਰਿਕੁਆਇਰਮੈਂਟ ਰਹਿੰਦੀ ਹੈ। ਆਪਾਂ ਪਾਸਟ ਵਿੱਚ ਵੀ ਦੇਖਿਆ ਹੈ, ਭਾਵੇਂ ਅਭਿਸ਼ੇਕ ਮਨੂ ਸਿੰਘਵੀ ਹੋਣ, ਭਾਵੇਂ ਵਿਵੇਕ ਤਨਖਾ ਹੋਣ, ਭਾਵੇਂ ਸਲਮਾਨ ਖੁਰਸ਼ੀਦ ਹੋਣ, ਕਪਿਲ ਸਿੱਬਲ ਵੀ ਪਹਿਲਾਂ ਕਾਂਗਰਸ ਨਾਲ ਹੀ ਜੁੜੇ ਹੋਏ ਸੀਗੇ, ਤੇ ਲਾਇਰ।